ਕੇਂਦਰ ਸਰਕਾਰ ਦਾ ਚਿਹਰਾ ਨੰਗਾ ਕਰਨ ਵਾਸਤੇ ਦੂਜੇ ਸੂਬਿਆਂ ਨੂੰ ਜੰਤਰ ਮੰਤਰ ਤੇ ਦਿੱਲੀ ਜਾਣ ਦਾ ਐਲਾਨ ਕੀਤਾ ਸੀ। ਜਿਹੜੀ ਕੇਂਦਰ ਕਹਿੰਦੀ ਸੀ ਵੀ ਟਰੈਕਟਰ ਟਰਾਲੀਆਂ ਤੋਂ ਬਗੈਰ ਤੁਸੀਂ ਦਿੱਲੀ ਚਲੇ ਜਾਓ, ਕੱਲ ਦੇ ਇੱਕ ਸੌ ਸੰਤਾਲੀ ਬੰਦੇ ਡਿਟੇਨ ਕੀਤੇ ਗਏ ਆ, ਜਿਹੜੇ ਕਹਿੰਦੇ ਸੀ ਪੰਜਾਬ ਦਾ ਅੰਦੋਲਨ ਆ। ਦਿੱਲੀ ਦੇ ਵਿੱਚ ਏਡੀ ਵੱਡੀ ਫੋਰਸ ਲਾਉਣਾ, ਧਾਰਾ ਇੱਕ ਸੌ ਚੁਤਾਲੀ ਲਾਉਣਾ, ਰਸਤੇ ਸੀਲ ਕਰਨਾ, ਬੱਸਾਂ ਚੈੱਕ ਕਰਨਾ, ਰੇਲ ਗੱਡੀਆਂ ਚੈੱਕ ਕਰਨਾ, ਇਹ ਕਿੱਧਰ ਕਿੱਧਰ ਦਾ ਸੀ? ਇਹਦਾ ਮਤਲਬ ਕੇਂਦਰ ਨੇ ਮੰਨ ਲਿਆ ਵੀ ਇਹ ਅੰਦੋਲਨ ਦੇਸ਼ ਭਰ ਦਾ ਹੈਗਾ ਵਾ। ਹਰਿਆਣੇ ਨੂੰ ਬੇਨਤੀ ਕਰਦੇ ਆ ਸਾਰੀਆਂ ਮਾਤਾਵਾਂ ਭੈਣਾਂ ਨੂੰ ਵੀ ਅੱਠ ਮਾਰਚ ਨੂੰ ਸ਼ੰਭੂ ਤੇ ਖਨੌਰੀ ਬਾਰਡਰਾਂ ਤੇ ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚਿਆ ਜਾਵੇ। ਰੇਲ ਰੋਕੋ ਦੀਆਂ ਤਿਆਰੀਆਂ ਦੋਵਾਂ ਫੋਰਮਾਂ ਵੱਲੋਂ ਪੂਰੇ ਜੰਗੀ ਪੱਧਰ ਤੇ ਆਰੰਭ ਕੀਤੀਆਂ ਗਈਆਂ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਕਿਸਾਨ ਲਗਾਤਾਰ ਆਪਣੀ ਮੰਗਾਂ ਨੂੰ ਲੈ ਕੇ shambhu border ਤੇ ਖਨੌਰੀ ਬਾਰਡਰ ਦੇ ਉੱਤੇ ਬੈਠੇ ਹੋਏ ਨੇ ਤਾਂ ਜੋ ਆਪਣੀਆਂ ਮੰਗਾਂ ਮਨਵਾ ਸਕਣ। ਤੇ ਕੱਲ ਦੇਸ਼ ਭਰ ਦੇ ਕਿਸਾਨਾਂ ਵੱਲੋਂ ਦਿੱਲੀ ਦੇ ਵਿੱਚ ਜਾਣਾ ਸੀ ਤੇ ਉੱਥੇ ਇੱਕ ਮਹਾ ਪੰਚਾਇਤ ਕੀਤੀ ਜਾਣੀ ਸੀ ਤੇ ਪੰਜਾਬ ਤੇ ਹਰਿਆਣਾ ਉਹਦੇ ਵਿੱਚ ਨਹੀਂ ਸ਼ਾਮਲ ਹੋਏ। ਤੇ ਅੱਜ Sarwan Singh Pandher ਵੱਲੋਂ ਕਿਹਾ ਗਿਆ ਕਿ ਕੱਲ ਅੱਠ ਮਾਰਚ ਹੈ, ਕੌਮਾਂਤਰੀ ਮਜ਼ਦੂਰ ਮਹਿਲਾ ਦਿਵਸ ਹੈ, ਜਿਹਦੇ ਚੱਲਦਿਆਂ ਮੈਂ ਬੇਨਤੀ ਕਰੂੰਗਾ ਸਾਡੀਆਂ ਮਾਵਾਂ ਭੈਣਾਂ ਨੂੰ ਕਿ ਵੱਧ ਚੜ੍ਹ ਕੇ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਸ਼ਾਮਲ ਹੋਵੋ। ਉਹਨਾਂ ਕਿਹਾ ਕਿ ਕੱਲ ਸਾਨੂੰ ਜੋ ਸੱਦਾ ਦਿੱਤਾ ਗਿਆ ਸੀ, ਟਰੈਕਟਰ ਟਰਾਲੀਆਂ ਦਾ ਤਾਂ ਇੱਕ ਬਹਾਨਾ ਸੀਗਾ, ਸਾਨੂੰ ਕਿਹਾ ਸੀ ਬੱਸਾਂ ਟ੍ਰੇਨਾਂ ਰਾਹੀਂ ਤੁਸੀਂ ਪਹੁੰਚ ਸਕਦੇ ਹੋ, ਪਰ ਕਿੰਨੇ ਜੋ ਸਾਡੇ ਕਿਸਾਨ ਨੇ ਉਹ ਹਿਰਾਸਤ ਵਿੱਚ ਲੈ ਲਏ ਗਏ ਨੇ।
ਦੋਵਾਂ ਫੋਰਮਾਂ ਵੱਲੋਂ ਐਲਾਨ ਕੀਤਾ ਮੋਰਚਾ ਅੱਜ ਚੌਵੀਵੇਂ ਦਿਨ ਵਿੱਚ ਦਾਖਲ ਹੋ ਗਿਆ। ਅਸੀਂ shambhu border ਦੀ ਸਟੇਜ ਤੋਂ ਬੋਲ ਰਹੇ ਹਾਂ ਔਰ ਜਿਹੜਾ ਅਸੀਂ ਕੇਂਦਰ ਸਰਕਾਰ ਦਾ ਚਿਹਰਾ ਨੰਗਾ ਕਰਨ ਵਾਸਤੇ ਦੂਜੇ ਸੂਬਿਆਂ ਨੂੰ ਜੰਤਰ ਮੰਤਰ ਤੇ ਦਿੱਲੀ ਜਾਣ ਦਾ ਐਲਾਨ ਕੀਤਾ ਸੀ, ਜਿਹੜੀ ਕੇਂਦਰ ਕਹਿੰਦੀ ਸੀ ਵੀ ਟਰੈਕਟਰ ਟਰਾਲੀਆਂ ਤੋਂ ਬਗੈਰ ਤੁਸੀਂ ਦਿੱਲੀ ਚਲੇ ਜਾਓ, ਕੱਲ ਦੇ ਇੱਕ ਸੌ ਸੰਤਾਲੀ ਬੰਦੇ ਡਿਟੇਨ ਕੀਤੇ ਗਏ ਆ, ਜਿਹੜੇ ਕਹਿੰਦੇ ਸੀ ਪੰਜਾਬ ਦਾ ਅੰਦੋਲਨ ਆ। ਪੰਜਾਬ ਹਰਿਆਣੇ ਨੇ ਕਿਹਾ ਅਸੀਂ ਬਾਰਡਰਾਂ ਤੇ ਬੈਠਾਂਗੇ, ਉਨੀ ਦੇਰ ਤੱਕ ਬੈਠਾਂਗੇ ਜਿੰਨੀ ਦੇਰ ਤੱਕ ਤੁਸੀਂ ਰਾਹ ਨਹੀਂ ਖੋਲ ਦਿੰਦੇ। ਫਿਰ ਭਲਾ ਦਿੱਲੀ ਦੇ ਵਿੱਚ ਏਡੀ ਵੱਡੀ ਫੋਰਸ ਲਾਉਣਾ, ਧਾਰਾ ਇੱਕ ਸੌ ਚੁਤਾਲੀ ਲਾਉਣਾ, ਰਸਤੇ ਸੀਲ ਕਰਨਾ, ਬੱਸਾਂ ਚੈੱਕ ਕਰਨਾ, ਰੇਲ ਗੱਡੀਆਂ ਚੈੱਕ ਕਰਨਾ, ਇਹ ਕਿੱਧਰ ਕਿੱਧਰ ਦਾ ਸੀ? ਇਹਦਾ ਮਤਲਬ ਕੇਂਦਰ ਨੇ ਮੰਨ ਲਿਆ ਵੀ ਇਹ ਅੰਦੋਲਨ ਦੇਸ਼ ਭਰ ਦਾ ਹੈਗਾ ਵਾ। ਜਿਹੜੀ ਗੱਲ ਅਸੀਂ ਤੋੜਨਾ ਚਾਹੁੰਦੇ ਸੀ ਵੀ ਕਿਸੇ ਵੀ ਕਿਸਮ ਤੇ ਸਾਨੂੰ ਦੇਸ਼ ਦੀ ਰਾਜਧਾਨੀ ਵਿੱਚ ਨਹੀਂ ਜਾਣ ਦੇਣਗੇ, ਇਹ ਸਾਡੀ ਅਸੈਸਮੈਂਟ ਠੀਕ ਰਹੀ ਆ। ਅੱਠ ਮਾਰਚ ਨੂੰ ਮਾਤਾਵਾਂ ਭੈਣਾਂ ਦਾ ਕੌਮਾਂਤਰੀ ਦਿਹਾੜਾ ਹੈਗਾ।
ਅਸੀਂ ਉਹ ਇਹਨਾਂ ਦੋਵਾਂ ਬਾਰਡਰਾਂ ਦੇ ਉੱਤੇ ਮਨਾਵਾਂਗੇ ਔਰ ਇਸ ਅੰਦੋਲਨ ਵਿੱਚ ਔਰਤ ਦੀ ਭੂਮਿਕਾ ਕੀ ਹੋਵੇ, ਇਸ ਵਿਸ਼ੇ ਤੇ ਚਰਚਾ ਕਰਾਂਗੇ। ਜਿਸ ਅੰਦੋਲਨ ਦੇ ਵਿੱਚ ਦੇਸ਼ ਦੀਆਂ ਮਾਤਾਵਾਂ ਭੈਣਾਂ ਸ਼ਾਮਲ ਹੋਣ, ਉਹਨਾਂ ਦੀ ਵੱਡੀ ਗਿਣਤੀ ਹੋਵੇ, ਉਹ ਮੋਰਚੇ ਕਦੀ ਹਾਰਦੇ ਨਹੀਂ ਹੁੰਦੇ। ਤੋਂ ਅਸੀਂ ਪੂਰੇ ਦੇਸ਼ ਨੂੰ, ਪੰਜਾਬ ਨੂੰ, ਹਰਿਆਣੇ ਨੂੰ ਬੇਨਤੀ ਕਰਦੇ ਹਾਂ, ਸਾਰੀਆਂ ਮਾਤਾਵਾਂ ਭੈਣਾਂ ਨੂੰ ਵੀ ਅੱਠ ਮਾਰਚ ਨੂੰ ਸ਼ੰਭੂ ਤੇ ਖਨੌਰੀ ਬਾਰਡਰਾਂ ਤੇ ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚਿਆ ਜਾਵੇ। ਰੇਲ ਰੋਕੋ ਦੀਆਂ ਤਿਆਰੀਆਂ ਦੋਵਾਂ ਫੋਰਮਾਂ ਵੱਲੋਂ ਪੂਰੇ ਜੰਗੀ ਪੱਧਰ ਤੇ ਆਰੰਭ ਕੀਤੀਆਂ ਗਈਆਂ ਨੇ ਔਰ ਰੇਲ ਰੋਕੋ, ਭਾਰਤ ਦਾ ਰੇਲ ਰੋਕੋ ਅੰਦੋਲਨ ਸਰਕਾਰ ਦੀਆਂ ਅੱਖਾਂ ਖੋਲੂਗਾ ਔਰ ਪੰਜਾਬ ਦੇ ਲਗਭਗ ਬਾਈ ਜ਼ਿਲ੍ਹਿਆਂ 'ਚ ਇਹ ਰੇਲ ਰੋਕੋ ਹੋਊਗਾ। ਮੈਂ ਨਿੱਜੀ ਤੌਰ ਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਦੇਵੀ ਦਾਸਪੁਰਾ ਦੇ ਉਸ ਥਾਂ ਨੂੰ ਜਾ ਕੇ ਸੰਬੋਧਨ ਕਰੂੰਗਾ। ਵੱਧ ਤੋਂ ਵੱਧ ਅਸੀਂ ਕਹਿੰਦੇ ਪੰਜਾਬੀਆਂ ਨੂੰ, ਹਰਿਆਣਾ ਨੂੰ, ਪੂਰੇ ਦੇਸ਼ ਵਾਸੀਆਂ ਨੂੰ ਵੱਧ ਤੋਂ ਵੱਧ ਰੇਲ ਰੋਕੋ ਵਿੱਚ ਇਕੱਠ ਕੀਤਾ ਜਾਵੇ। ਇਹ ਅੰਦੋਲਨ ਉਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ ਕੇਂਦਰ ਸਰਕਾਰ ਸਾਡੀਆਂ ਮੰਗਾਂ ਮੰਨ ਨਹੀਂ ਲੈਂਦਾ।
ਸੋ Sarwan Singh Pandher ਵੱਲੋਂ ਕੇਂਦਰ ਸਰਕਾਰ ਨੂੰ ਘੇਰਿਆ ਗਿਆ ਤੇ ਦੂਜੇ ਪਾਸੇ ਉਹਨਾਂ ਕਿਹਾ ਕਿ ਕੱਲ ਅੱਠ ਮਾਰਚ ਯਾਨੀ ਕਿ ਕੌਮੀ ਮਜ਼ਦੂਰ ਮਹਿਲਾ ਦਿਵਸ ਹੈ ਤੇ ਸਾਡੀਆਂ ਮਾਵਾਂ ਭੈਣਾਂ ਵੱਧ ਚੜ੍ਹ ਕੇ shambhu border ਤੇ ਹੋ ਗਿਆ, ਖਨੌਰੀ ਬਾਰਡਰ ਹੋ ਗਿਆ, ਵੱਧ ਚੜ੍ਹ ਕੇ ਹਿੱਸਾ ਲੈਣ ਤਾਂ ਜੋ ਜੋ ਸੰਘਰਸ਼ ਨੂੰ ਹੋਰ ਜ਼ਿਆਦਾ ਮਜ਼ਬੂਤੀ ਮਿਲ ਸਕੇ।
ਸਾਂਝਾ ਹੱਲ ਕੱਢਣਾ ਚਾਹੀਦਾ ਜਿਹੜਾ ਸਰਬ ਪ੍ਰਵਾਨਿਤ ਹੋਵੇ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।